ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਨੇ ਹੜਪੀੜਿਤ ਜਿਹੜੇ ਕਿਸਾਨ ਨੇ ਤੇ ਬਾਕੀ ਜਿਹੜੇ ਵਰਗ ਨੇ ਉਹਨਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਰਿਕਾਰਡ ਸਮੇਂ ਦੇ ਵਿੱਚ ਵਿਸ਼ੇਸ਼ ਗਰਦਾਵਰੀ ਕਰਵਾਵਾਂਗੇ ਤੇ ਉਹਨਾਂ ਨੂੰ ਮੁਆਵਜ਼ਾ ਵੰਡਣਾ ਸ਼ੁਰੂ ਕਰਾਂਗੇ। ਔਰ ਇਹ ਵਿਸ਼ੇਸ਼ ਗਰਦਾਵਰੀ ਰਿਕਾਰਡ ਸਮੇਂ ਦੇ ਵਿੱਚ ਮੁਕੰਮਲ ਹੋ ਚੁੱਕੀ ਹੈ ਤੇ ਅੱਜ ਤੋਂ ਮੁੱਖ ਮੰਤਰੀ ਸਾਹਿਬ 20000 ਰੁਪਇਆ ਪਰ ਏਕੜ ਦੇ ਜਿਹੜੀ ਪੂਰੀ ਜਿਹੜੀ ਫਸਲ ਖਰਾਬ ਹੋਈ ਹੈ ਉਹਨਾਂ ਕਿਸਾਨਾਂ ਨੂੰ ਅੱਜ ਤੋਂ ਜਿਹੜੇ ਆ ਜੀ ਉਹ ਚੈੱਕ ਦੇਣੇ ਸ਼ੁਰੂ ਕਰ ਦੇਣਗੇ ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕਿਤੇ مصیبت ਆਈ ਹੈ ਇੰਨੀ ਜਲਦੀ ਔਰ ਜਿਹੜਾ ਵਾਅਦਾ ਕੀਤਾ ਗਿਆ ਸੀ ریکارڈ ਸਮੇਂ ਦਾ ਉਹਦੇ ਵਿੱਚ ਕਦੇ ਵੀ ਵਿਸ਼ੇਸ਼ ਗਰਦਾਬ ਨਹੀਂ ਇੰਨੇ ਘੱਟ ਸਮੇਂ ਦੇ ਵਿੱਚ ਨਹੀਂ ਹੋਈ ਤੇ ਕਦੇ ਸਰਕਾਰ ਨੇ ਇਹ ਵਾਅਦਾ ਐਡੀ ਛੇਤੀ ਪੂਰਾ ਕਰਨ ਵਾਲੇ ਪਾਸੇ ਕਦੇ ਸਟੈਪ ਨਹੀਂ ਚੁੱਕਿਆ ਪਹਿਲਾਂ ਤਾਂ ਇਹ ਹਾਲਾਤ ਬਣਦੇ ਸੀ ਕਿ ਕਿੰਨਾ ਕਿੰਨਾ ਲੰਬਾ ਸਮਾਂ ਲੰਘ ਜਾਂਦਾ ਸੀਗਾ ਕਿ ਵਿਸ਼ੇਸ਼ ਗਰਦਾਵਰੀ ਹੋਊਗੀ ਉਹਦੇ ਹੁਕਮ ਦੇ ਦਿੱਤੇ ਗਿਆ ਉਹਦੀ ਰਿਪੋਰਟ ਆਊਗੀ ਰਿਪੋਰਟ ਆਉਂਦਿਆਂ ਦੋ-ਦੋ ਫਸਲਾਂ ਤੱਕ ਜਿਹੜੀਆਂ ਉਹ ਲੰਘ ਜਾਂਦੀਆਂ ਸਨ ਚਾਹੇ ਉਹ ਜਿਹਦਾ ਖੇਤ ਉਹਦੀ ਰੇਤ ਵਾਲਾ ਮਾਮਲਾ ਹੋਵੇ ਚਾਹੇ ਵਿਸ਼ੇਸ਼ ਗਰਦਾਵਰੀ ਵਾਲਾ ਮਾਮਲਾ ਹੋਵੇ ਸਰਕਾਰ ਨੇ ਹਰ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਦੇ ਵਾਸਤੇ ਜੋ ਇਹ ਸਟੈਪ ਚੁੱਕੇ ਨੇ ਇਹਦਾ ਰਿਕਾਰਡ ਪਿਛਲੇ ਸਮੇਂ ਦੇ ਵਿੱਚ ਕਿਤੇ ਵੀ ਨਹੀਂ ਮਿਲਦਾ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਨੇ ਹੜ੍ਹ ਪੀੜਤ ਜਿਹੜੇ ਕਿਸਾਨ ਨੇ ਤੇ ਬਾਕੀ ਜਿਹੜੇ ਵਰਗ ਨੇ ਉਹਨਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਰਿਕਾਰਡ ਸਮੇਂ ਦੇ ਵਿੱਚ ਵਿਸ਼ੇਸ਼ ਗਰਦਾਵਰੀ ਕਰਵਾਵਾਂਗੇ ਤੇ ਉਹਨਾਂ ਨੂੰ ਮੁਆਵਜ਼ਾ ਵੰਡਣਾ ਸ਼ੁਰੂ ਕਰਾਂਗੇ ਔਰ ਇਹ ਵਿਸ਼ੇਸ਼ ਗਰਦਾਵਰੀ ਰਿਕਾਰਡ ਸਮੇਂ ਦੇ ਵਿੱਚ ਮੁਕੰਮਲ ਹੋ ਚੁੱਕੀ ਹੈ ਤੇ ਅੱਜ ਤੋਂ ਮੁੱਖ ਮੰਤਰੀ ਸਾਹਿਬ 20000 ਰੁਪਇਆ ਪਰ ਏਕੜ ਦੇ ਜਿਹੜੀ ਪੂਰੀ ਜਿਹੜੀ ਫਸਲ ਖਰਾਬ ਹੋਈ ਹੈ ਉਹਨਾਂ ਕਿਸਾਨਾਂ ਨੂੰ ਅੱਜ ਤੋਂ ਜਿਹੜੇ ਆ ਜੀ ਉਹ ਚੈੱਕ ਦੇਣੇ ਸ਼ੁਰੂ ਕਰ ਦੇਣਗੇ ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕਿਤੇ مصیبت ਆਈ ਹੈ ਇੰਨੀ ਜਲਦੀ ਔਰ ਜਿਹੜਾ ਵਾਅਦਾ ਕੀਤਾ ਗਿਆ ਸੀ ਰਿਕਾਰਡ ਸਮੇਂ ਦਾ ਉਹਦੇ ਵਿੱਚ ਕਦੇ ਵੀ ਵਿਸ਼ੇਸ਼ ਗਰਦਾਬ ਨਹੀਂ ਇੰਨੇ ਘੱਟ ਸਮੇਂ ਦੇ ਵਿੱਚ ਨਹੀਂ ਹੋਈ ਤੇ ਕਦੇ ਸਰਕਾਰ ਨੇ ਇਹ ਵਾਅਦਾ ਐਡੀ ਛੇਤੀ ਪੂਰਾ ਕਰਨ ਵਾਲੇ ਪਾਸੇ ਕਦੇ ਸਟੈਪ ਨਹੀਂ ਚੁੱਕਿਆ ਪਹਿਲਾਂ ਤਾਂ ਏਹ ਹਾਲਾਤ ਬਣਦੇ ਸੀ ਕਿ ਕਿੰਨਾ ਕਿੰਨਾ ਲੰਬਾ ਸਮਾਂ ਲੰਘ ਜਾਂਦਾ ਸੀਗਾ ਕਿ ਵਿਸ਼ੇਸ਼ ਗਰਦਾਵਰੀ ਹੋਊਗੀ ਉਹਦੇ ਹੁਕਮ ਦੇ ਦਿੱਤੇ ਗਿਆ ਉਹਦੀ ਰਿਪੋਰਟ ਆਊਗੀ ਰਿਪੋਰਟ ਆਉਂਦਿਆਂ ਦੋ-ਦੋ ਫਸਲਾਂ ਤੱਕ ਜਿਹੜੀਆਂ ਉਹ ਲੰਘ ਜਾਂਦੀਆਂ ਸਨ ਚਾਹੇ ਉਹ ਜਿਹਦਾ ਖੇਤ ਉਹਦੀ ਰੇਤ ਵਾਲਾ ਮਾਮਲਾ ਹੋਵੇ ਚਾਹੇ ਵਿਸ਼ੇਸ਼ ਗਰਦਾਵਰੀ ਵਾਲਾ ਮਾਮਲਾ ਹੋਵੇ ਸਰਕਾਰ ਨੇ ਹੜ ਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਦੇ ਵਾਸਤੇ ਜੋ ਇਹ ਸਟੈਪ ਚੁੱਕੇ ਨੇ ਇਹਦਾ ਰਿਕਾਰਡ ਪਿਛਲੇ ਸਮੇਂ ਦੇ ਵਿੱਚ ਕਿਤੇ ਵੀ ਨਹੀਂ ਮਿਲਦਾ ਪੰਜਾਬ ਦੇ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਨੇ ਹੜ੍ਹ ਪੀੜਤ ਜਿਹੜੇ ਕਿਸਾਨ ਨੇ ਤੇ ਬਾਕੀ ਜਿਹੜੇ ਵਰਗ ਨੇ ਉਹਨਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਕਿ ਅਸੀਂ ਰਿਕਾਰਡ ਸਮੇਂ ਦੇ ਵਿੱਚ ਵਿਸ਼ੇਸ਼ ਗਰਦਾਵਰੀ ਕਰਵਾਵਾਂਗੇ ਤੇ ਉਹਨਾਂ ਨੂੰ ਮੁਆਵਜ਼ਾ ਵੰਡਣਾ ਸ਼ੁਰੂ ਕਰਾਂਗੇ ਔਰ ਇਹ ਵਿਸ਼ੇਸ਼ ਗਰਦਾਵਰੀ ਰਿਕਾਰਡ ਸਮੇਂ ਦੇ ਵਿੱਚ ਮੁਕੰਮਲ ਹੋ ਚੁੱਕੀ ਹੈ ਤੇ ਅੱਜ ਤੋਂ ਮੁੱਖ ਮੰਤਰੀ ਸਾਹਿਬ 20000 ਰੁਪਇਆ ਪਰ ਏਕੜ ਵੀ ਜਿਹੜੀ ਪੂਰੀ ਜਿਹੜੀ ਫਸਲ ਖਰਾਬ ਹੋਈ ਹੈ ਉਹਨਾਂ ਕਿਸਾਨਾਂ ਨੂੰ ਅੱਜ ਤੋਂ ਜਿਹੜੇ ਆ ਜੀ ਉਹ ਚੈੱਕ ਦੇਣੇ ਸ਼ੁਰੂ ਕਰ ਦੇਣਗੇ ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸੂਬੇ ਦੇ ਵਿੱਚ ਜਦੋਂ ਕਿਤੇ ਮਸੀਬਤ ਆਈ ਹੈ ਇੰਨੀ ਜਲਦੀ ਔਰ ਜਿਹੜਾ ਵਾਅਦਾ ਕੀਤਾ ਗਿਆ ਸੀ ਰਿਕਾਰਡ ਸਮੇਂ ਦਾ ਉਹਦੇ ਵਿੱਚ ਕਦੇ ਵੀ ਵਿਸ਼ੇਸ਼ ਗਰਦਾਬ ਨਹੀਂ ਇੰਨੇ ਘੱਟ ਸਮੇਂ ਦੇ ਵਿੱਚ ਨਹੀਂ ਹੋਈ ਤੇ ਕਦੇ ਸਰਕਾਰ ਨੇ ਇਹ ਵਾਅਦਾ ਏਡੀ ਛੇਤੀ ਪੂਰਾ ਕਰਨ ਵਾਲੇ ਪਾਸੇ ਕਦੇ ਸਟੈਪ ਨਹੀਂ ਚੁੱਕਿਆ ਪਹਿਲਾਂ ਤਾਂ ਇਹ ਹਾਲਾਤ ਬਣਦੇ ਸੀ ਕਿ ਕਿੰਨਾ ਕਿੰਨਾ ਲੰਬਾ ਸਮਾਂ ਲੰਘ ਜਾਂਦਾ ਸੀਗਾ ਕਿ ਵਿਸ਼ੇਸ਼ ਗਰਦਾਵਰੀ ਹੋਊਗੀ ਉਹਦੇ ਹੁਕਮ ਦੇ ਦਿੱਤੇ ਗਏ ਆ ਉਹਦੀ ਰਿਪੋਰਟ ਆਊਗੀ ਰਿਪੋਰਟ ਆਉਂਦਿਆਂ ਦੋ-ਦੋ ਫਸਲਾਂ ਤੱਕ ਜਿਹੜੀਆਂ ਉਹ ਲੰਘ ਜਾਂਦੀਆਂ ਸਨ ਚਾਹੇ ਉਹ ਜਿਹਦਾ ਖੇਤ ਉਹਦੀ ਰੇਤ ਵਾਲਾ ਮਾਮਲਾ ਹੋਵੇ ਚਾਹੇ ਵਿਸ਼ੇਸ਼ ਗਰਦਾਵਰੀ ਵਾਲਾ ਮਾਮਲਾ ਹੋਵੇ ਸਰਕਾਰ ਨੇ ਹੜਪੀੜਤ ਜਿਹੜੇ ਲੋਕ ਨੇ ਉਹਨਾਂ ਦੀ ਮਦਦ ਦੇ ਵਾਸਤੇ ਜੋ ਇਹ ਸਟੈਪ ਚੁੱਕੇ ਨੇ ਇਹਦਾ ਰਿਕਾਰਡ ਪਿਛਲੇ ਸਮੇਂ ਦੇ ਵਿੱਚ ਕਿਤੇ ਵੀ ਨਹੀਂ ਮਿਲਦਾ